ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਇੱਕ ਕਹਾਣੀ ਜੋ ਮੈਂ ਪੜ੍ਹੀ ਹੈ ਖੁਸ਼ੀਆਂ ਦਾ ਕੋਰਸ ਕਿਤਾਬ ਦੇ ਵਿੱਚੋਂ, ਜੋ ਗੁਰਇਕਬਾਲ ਸਿੰਘ ਦੀ ਲਿਖੀ ਹੋਈ ਹੈ। ਤਾਂ ਮੈਂ ਇਸ ਨੂੰ ਔਨਲਾਈਨ ਮੰਗਵਾਇਆ ਸੀ, ਕਿਉਂਕਿ ਮੈਂ ਇਹਨਾਂ ਦੇ ਕੁਛ ਕੁ ਕਲਿੱਪ ਜਿਹੜੇ ਨੇ ਗੁਰਇਕਬਾਲ ਸਿੰਘ ਦੇ ਮੈਂ ਜਿਹੜੇ ਨੇ ਯੂਟਿਊਬ ਤੋਂ ਦੇਖੇ, ਤਾਂ ਮੈਨੂੰ ਵਧੀਆ ਲੱਗਿਆ ਕਿ ਇਹਨਾਂ ਦੀ ਇਹ ਕਿਤਾਬ ਪੜ੍ਹਨੀ ਚਾਹੀਦੀ ਹੈ। ਤਾਂ ਮੈਂ ਇੱਕ ਕਹਾਣੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੀ। ਹਾਂਜੀ, ਇਹ ਕੀ ਹੈ? ਉੱਨ ਦਾ ਗੋਲਾ। ਤਾਂ ਇਹਨਾਂ ਦੀ ਜਿਹੜੀ ਕਿਤਾਬ ਦੀ ਪਹਿਲੀ ਕਹਾਣੀ ਹੈ ਉੱਨ ਦੇ ਗੋਲੇ। ਉੱਨ ਦੇ ਗੋਲੇ ਕਹਿੰਦੇ ਨੇ ਜੀ, ਪਿੰਡਾਂ ਅਤੇ ਸ਼ਹਿਰਾਂ ਨੂੰ ਬਰਾਬਰ ਮੰਨਿਆ ਜਾਂਦਾ ਹੈ, ਪਰ ਪਿੰਡਾਂ ਦਾ ਰਹਿਣ ਸਹਿਣ, ਜਿਉਣ ਦਾ ਅੰਦਾਜ਼, ਚੀਜ਼ਾਂ ਅਤੇ ਹਾਲਾਤ ਨੂੰ ਦੇਖਣ ਸਮਝਣ ਦਾ ਤਰੀਕਾ ਸ਼ਹਿਰਾਂ ਨਾਲੋਂ ਵੱਖ ਹੁੰਦਾ ਹੈ। ਇਹ ਪਿੰਡਾਂ ਦੀ ਖੂਬਸੂਰਤੀ ਦਾ ਇੱਕ ਰੰਗ ਹੈ। ਪੂਰੇ ਸ਼ਹਿਰੀਆਂ ਨੂੰ ਪਿੰਡਾਂ ਦੀਆਂ ਖੇਡਾਂ, ਗੁੱਲੀ ਡੰਡਾ, ਬਾਂਦਰ ਕਿੱਲਾ, ਪੀਲ ਪਲਾਂਗੜਾ, ਲੂਣ ਮਿਆਣੀ ਵਰਗੀਆਂ ਖੇਡਾਂ ਬਾਰੇ ਸ਼ਾਇਦ ਹੀ ਪਤਾ ਹੋਵੇ, ਪਰ ਬਹੁਤ ਕੁਝ ਪਿੰਡਾਂ ਅਤੇ ਸ਼ਹਿਰਾਂ ਦਾ ਸਾਂਝਾ ਵੀ ਹੈ। Cricket, internet, social media, Facebook, Instagram ਆਦਿ ਇਹੋ ਜਿਹੀਆਂ ਚੀਜ਼ਾਂ ਹਨ ਜਿਹੜੀਆਂ ਪਿੰਡ ਅਤੇ ਸ਼ਹਿਰ ਵਾਸੀਆਂ ਦੀਆਂ ਸਾਂਝੀਆਂ ਨੇ। ਅਜਿਹੀ ਹੀ ਇੱਕ ਚੀਜ਼ ਹੈ ਉੱਨ ਦੇ ਕੱਪੜੇ ਬੁਣਨਾ। ਇਹ ਸ਼ੌਂਕ ਪਿੰਡਾਂ ਅਤੇ ਸ਼ਹਿਰਾਂ ਵਾਲੀਆਂ ਬੀਬੀਆਂ ਦੋਵਾਂ ਨੂੰ ਹੁੰਦਾ। ਜਦੋਂ ਮੈਂ ਪਿੰਡ ਰਹਿੰਦਾ ਸੀ ਤਾਂ ਮੈਂ ਉੱਥੇ ਸਾਡੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਉੱਨ ਦੀਆਂ ਕੋਟੀਆਂ, ਸਵੈਟਰ ਬੁਣਦੇ ਦੇਖਿਆ ਕਰਨਾ। ਵੱਖ ਵੱਖ ਰੰਗਾਂ ਦੇ ਡਿਜ਼ਾਇਨ ਵਰਤ ਕੇ ਉਹ ਬਹੁਤ ਖੂਬਸੂਰਤ ਕੱਪੜੇ ਬਣਾਉਂਦੀਆਂ ਸੀ। ਇਹਨਾਂ ਬਾਰੇ ਤਿੰਨ ਚੀਜ਼ਾਂ ਮੈਨੂੰ ਚੰਗੀ ਤਰ੍ਹਾਂ ਯਾਦ ਨੇ, ਜਿਹੜੀਆਂ ਅਸੀਂ ਕਰਦੇ ਸੀ ਅਤੇ ਉਹਨਾਂ ਦੀਆਂ ਪਰੇਸ਼ਾਨੀਆਂ ਵਧਾਉਂਦੇ ਸੀ। ਪਹਿਲੀ ਤਾਂ ਉਹਨਾਂ ਵਾਂਗ ਬੁਣਤੀ ਪਾਉਣ ਦੀ ਕੋਸ਼ਿਸ਼ ਕਰਨਾ। ਦੋ ਕੁ ਵਾਰੀ ਤੋਂ ਬਾਅਦ ਧਾਗਾ ਪਾਉਣ ਦਾ ਪਤਾ ਹੀ ਨਾ ਲੱਗਣਾ ਅਤੇ ਹੋਰ ਬੁਣਨ ਵਾਲੀ ਦਾਦੀ, ਮਾਂ, ਮਾਸੀ, ਚਾਚੀ ਨੇ ਗੁੱਸੇ ਹੋਣਾ ਕਿ ਮੇਰਾ ਵੀ ਟਾਈਮ ਖਰਾਬ ਕਰਤਾ ਅਤੇ ਬੁਣਤੀ ਵੀ। ਦੂਜੀ ਗੱਲ, ਉੱਨ ਦਾ ਗੋਲਾ ਚੁੱਕ ਕੇ ਪਤੰਗ ਉਡਾਉਣਾ ਅਤੇ ਫਿਰ ਉੱਨ ਖਰਾਬ ਹੋ ਪੈਣੀ।
ਅੱਗੇ ਤੀਸਰੀ ਗੱਲ ਜਿਹੜੀ ਹੈ ਕਿ ਮੈਨੂੰ ਬਹੁਤ ਵਧੀਆ ਲੱਗੀ ਅਤੇ ਮੈਨੂੰ ਹਾਸਾ ਵੀ ਆਇਆ ਜਦੋਂ ਮੇਰੇ ਬੇਟੇ ਨੇ ਮੈਨੂੰ ਇਹ ਪੜ੍ਹ ਕੇ ਸੁਣਾਈ। ਤੀਜੀ ਗੱਲ ਸੀ, ਪੱਗ ਬੰਨ੍ਹਣ ਲੱਗੇ ਕੋਟੀ ਦੀ ਬੁਣਤੀ 'ਚੋਂ ਸਿਲਾਈ ਕੱਢ ਲੈਣੀ ਅਤੇ ਪੱਗ ਵਿੱਚ ਜ਼ੋਰ ਨਾਲ ਫੇਰਨ ਨਾਲ ਸਿਲਾਈ ਵਿੰਗੀ ਹੋ ਜਾਣੀ, ਕਿ ਅਸੀਂ ਉਹਨਾਂ ਨੂੰ ਸਿਲਾਈਆਂ ਨੂੰ ਕੀ ਹੈ ਬਾਜ ਦੇ ਤੌਰ 'ਤੇ ਵੀ ਵਰਤਦੇ ਸੀਗੇ, ਅੱਜ ਵੀ ਕਰਦੇ ਨੇ ਬੱਚੇ, ਅਤੇ ਫਿਰ ਉਹ ਉਸਦੇ ਪਿੱਛੇ ਕੁੱਟ ਵੀ ਪੈਣੀ। ਬੀਬੀਆਂ ਤਾਂ ਉੱਨ ਦੇ ਕੱਪੜੇ, ਜਿਸ ਦਾ ਕਾਮ ਉਸੀ ਕੋ ਸਾਜੇ ਵਾਲੀ ਗੱਲ ਦੀ ਇਹ ਬਹੁਤ ਵੱਡੀ ਉਦਾਹਰਨ ਹੈ, ਕਿਉਂਕਿ ਇਹ ਸਿਰਫ ਉਹ ਔਰਤਾਂ ਹੀ ਕਰ ਸਕਦੀਆਂ ਨੇ ਜਿਹੜੀਆਂ ਇਸ ਕਲਾ ਦੇ ਵਿੱਚ ਮਾਹਰ ਹੁੰਦੀਆਂ ਨੇ। ਉਹਨਾਂ ਦੀ ਕਲਾ, ਮੁਹਾਰਤ ਅਤੇ ਮਿਹਨਤ ਉਹਨਾਂ ਦੇ ਬਣਾਏ ਹਰ ਕੱਪੜੇ ਵਿੱਚ ਆਪ ਮੁਹਾਰੇ ਬੋਲਦੀ ਹੈ। ਉਹਨਾਂ ਵਿੱਚੋਂ ਹਰੇਕ ਕੋਲ ਕਾਰਾਗੀਰੀ ਦੇ ਨਾਲ ਨਾਲ ਸਹਿਜ ਵਿੱਚ ਰਹਿਣ ਦਾ ਵੀ ਹੁਨਰ ਹੁੰਦਾ ਹੈ। ਉਹਨਾਂ ਬੀਬੀਆਂ ਦੀ ਕਲਾ ਦੇਖਣ ਦਾ ਵੀ ਆਪਣਾ ਹੀ ਇੱਕ ਆਨੰਦ ਹੈ। ਕਈ ਵਾਰ ਡਿਜ਼ਾਈਨ ਗਲਤ ਹੋ ਜਾਣਾ ਤਾਂ ਉਹਨਾਂ ਨੇ ਉਧੇੜ ਲੈਣਾ ਅਤੇ ਫਿਰ ਹੌਲੀ ਹੌਲੀ ਬੜੇ ਧਿਆਨ ਨਾਲ ਉੱਨ ਦਾ ਗੋਲਾ ਦੁਬਾਰਾ ਬਣਾਉਣਾ, ਪਰ ਬਣਾਉਣਾ ਬੜੇ ਸਹਿਜ ਨਾਲ। ਤੁਸੀਂ ਵੀ ਅਕਸਰ ਇਹਨਾਂ ਗੱਲਾਂ ਨੂੰ ਕਰਦੇ ਸੁਣਿਆ ਹੋਣਾ, "ਭੈਣੇ, ਆਹ ਕੁੰਡੇ ਗਲਤ ਚੁੱਕੇ ਗਏ, ਬੁਣਤੀ ਗਲਤ ਹੋ ਗਈ।" ਪਰ ਮਿਹਨਤ ਨਾਲ ਕੀਤੇ ਕੰਮ ਨੂੰ ਢਾਹੁਣ ਲੱਗਿਆਂ ਉਹ ਨਾ ਖਿਝਦੀਆਂ ਸੀ ਅਤੇ ਨਾ ਹੀ ਕੋਈ ਦੁੱਖ ਮਨਾਉਂਦੀਆਂ ਸੀ। ਹਾਲਾਂਕਿ ਉਧੇੜਨ ਨੂੰ ਓਨਾ ਸਮਾਂ ਨਹੀਂ ਲੱਗਦਾ ਜਿੰਨਾ ਕਿ ਪਹਿਲਾਂ ਉਸ ਕੋਟੀ ਜਾਂ ਸਵੈਟਰ ਨੂੰ ਬੁਣਨ 'ਚ ਲੱਗਦਾ ਹੈ, ਪਰ ਗੋਲਾ ਬਣਾਉਣ ਦਾ ਕੰਮ ਇਸ ਕਰਕੇ ਧੀਰਜ ਨਾਲ ਪੂਰਾ ਕੀਤਾ ਜਾਂਦਾ ਹੈ ਤਾਂ ਜੋ ਉਹ ਉੱਨ ਦੁਬਾਰਾ ਕਿਸੇ ਹੋਰ ਕਲਾਕ੍ਰਿਤੀ ਲਈ ਵਰਤੀ ਜਾ ਸਕੇ। ਆਪਣੀ ਗਲਤੀ ਨੂੰ ਬੜੇ ਆਰਾਮ ਨਾਲ ਕਬੂਲ ਕਰਦੀਆਂ ਸੀ। ਇਹਨਾਂ ਗੱਲਾਂ ਤੋਂ ਜੋ ਸਿੱਖਿਆ, ਉਹ ਅੱਜ ਇਸ ਉਮਰ ਵਿੱਚ ਮੇਰੀ ਜ਼ਿੰਦਗੀ ਨੂੰ ਬਹੁਤ ਸੁਖਾਲਾ ਕਰ ਰਿਹਾ ਹੈ। ਇਹ ਗੁਰਇਕਬਾਲ ਜੀ ਲਿਖ ਰਹੇ ਨੇ, ਉਹਨਾਂ ਨੇ ਕਿਹਾ ਕਿ ਜ਼ਿੰਦਗੀ ਦੀ ਬੁਣਤੀ ਵੀ ਬਹੁਤ ਵਾਰੀ ਗਲਤ ਪੈ ਜਾਂਦੀ ਹੈ। ਚੰਗਾ ਡਿਜ਼ਾਇਨ ਪਾਉਣ ਦੀ ਕੋਸ਼ਿਸ਼ 'ਚ ਗਲਤੀ ਵੀ ਹੋ ਜਾਂਦੀ ਹੈ। ਅਜਿਹੇ ਮੌਕਿਆਂ 'ਤੇ ਉਹਨਾਂ ਬੀਬੀਆਂ ਦੇ ਤਰੀਕਿਆਂ ਨੂੰ ਸੋਚ ਕੇ ਚੱਲਣਾ, ਗੁੱਸੇ 'ਚ ਨਾ ਆਉਣਾ, ਖਿਝ ਜਾਣਾ ਜਾਂ ਹਾਰ ਮੰਨ ਲੈਣ ਨਾਲੋਂ ਕਿਤੇ ਚੰਗਾ ਹੈ। ਇਹ ਸੋਚ ਕੇ ਕੰਮ ਦੁਬਾਰਾ ਲੱਗੀਏ ਕਿ ਜ਼ਿੰਦਗੀ ਦੀ ਉੱਨ ਮੇਰੀ ਹੈ, ਇਹਦੇ ਡਿਜ਼ਾਇਨ ਮੈਂ ਪਾਉਣੇ ਨੇ ਅਤੇ ਜੇ ਮੈਂ ਨਿਰਾਸ਼ ਹੋ ਕੇ ਇਹ ਉੱਨ ਉਲਝਾ ਲਈ ਤਾਂ ਨੁਕਸਾਨ ਵੀ ਮੇਰਾ ਹੀ ਹੈ। ਇਹ ਫੈਸਲਾ ਮੇਰੇ ਹੱਥ ਹੈ ਕਿ ਮੈਂ ਦੁਬਾਰਾ ਡਿਜ਼ਾਇਨ ਦੀ ਬੁਣਤੀ ਪਾ ਇਹਨੂੰ ਵਧੀਆ ਅਤੇ ਹੋਰ ਵਧੀਆ ਬਣਾਉਣਾ ਜਾਂ ਫੇਰ ਹੌਸਲੇ ਢਹਿ ਢੇਰੀ ਕਰ ਉਲਝੀ ਉੱਨ ਨੂੰ ਦੇਖ ਦੇਖ ਕੇ ਸਾਰੀ ਉਮਰ ਪਛਤਾਉਂਦੇ ਰਹਿਣਾ। ਆਓ, ਜ਼ਿੰਦਗੀ ਵਿੱਚ ਜਦੋਂ ਵੀ ਔਖਾ ਸਮਾਂ ਆਵੇ ਤਾਂ ਇਹਨਾਂ ਬੀਬੀਆਂ ਦੀ ਕਲਾ ਅਤੇ ਉਹਨਾਂ ਦੇ ਸਬਰ ਨੂੰ ਯਾਦ ਕਰੀਏ ਕਿ ਮਿਹਨਤ ਅਤੇ ਲਗਨ ਦੀਆਂ ਸਿਲਾਈਆਂ ਨਾਲ ਜ਼ਿੰਦਗੀ ਦੀ ਬੁਣਤੀ ਦਾ ਇੱਕ ਹੋਰ ਵਧੀਆ ਨਮੂਨਾ ਬਣਾਉਣ ਲਈ ਜੁਟ ਜਾਈਏ। ਜੇ ਅਸੀਂ ਮਨ 'ਚ ਧਾਰ ਕੇ, ਪਰਮਾਤਮਾ ਦਾ ਓਟ ਆਸਰਾ ਲੈ ਕੇ ਇਸ ਚੁਣੌਤੀ ਨੂੰ ਦੁਬਾਰਾ ਸ਼ੁਰੂ ਕਰਾਂਗੇ, ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਬੀਬੀਆਂ ਦੇ ਕੋਟੀ ਸਵੈਟਰਾਂ ਵਾਂਗ ਬਹੁਤ ਬਿਹਤਰੀਨ ਅਤੇ ਸ਼ਾਹਕਾਰ ਬਣਾ ਸਕਦੇ ਹਾਂ, ਜਿਹਨੂੰ ਦੇਖ ਕੇ ਦੁਨੀਆ ਕਹੇ, "ਵਾਹ, ਕਿਆ ਕੰਮ ਕੀਤਾ ਏ, ਸਵਾਦ ਆ ਗਿਆ।" ਇਹ ਕਹਾਣੀ ਮੈਨੂੰ ਬਹੁਤ ਵਧੀਆ ਲੱਗੀ ਕਿ ਜ਼ਿੰਦਗੀ ਵਿੱਚ ਜਿੱਥੇ ਵੀ ਅਸੀਂ ਉਲਝਦੇ ਹਾਂ, ਅੱਕ ਜਾਂਦੇ ਹਾਂ, ਪਰ ਜੋ ਉਦਾਹਰਨ ਗੁਰਇਕਬਾਲ ਜੀ ਨੇ ਦਿੱਤੀ ਹੈ ਕਿ ਉੱਨ ਦੇ ਗੋਲੇ ਵਾਂਗ ਆਪਾਂ ਉਹ ਵੀ ਆਪਣੀ ਹੈ ਅਤੇ ਜ਼ਿੰਦਗੀ ਵੀ ਆਪਣੀ ਹੈ, ਅਸੀਂ ਇਹਨੂੰ ਸਵਾਰਨਾ ਅਤੇ ਹਰ ਇੱਕ ਕੰਮ ਨੂੰ ਇੱਕ ਚੁਣੌਤੀ ਵਾਂਗੂ ਲੈਣਾ ਅਤੇ ਉਹਨੂੰ ਪੂਰਾ ਕਰਨਾ, ਤਾਂ ਇਹ ਸੋਚ ਕੇ ਕਰੋ ਕਿ ਇਹ ਕੰਮ ਮੇਰੇ ਹਿੱਸੇ ਆਇਆ। ਤਾਂ ਮੈਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ, ਇਸ ਕਰਕੇ ਮੈਂ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਪਸੰਦ ਆਈ ਤਾਂ ਜ਼ਰੂਰ ਲਾਈਕ ਅਤੇ ਸ਼ੇਅਰ ਕਰਿਓ।